ਵਾਲਾਂ ਦਾ ਝੜਨਾ, ਵਾਲ ਬੇਜਾਨ ਜਿਹੇ ਹੋ ਗਏ ਨੇ, ਬਹੁਤ ਹੀ ਜ਼ਿਆਦਾ ਡਰਾਈ ਲੱਗ ਰਹੇ ਨੇ ਔਰ ਕਈ ਤਰ੍ਹਾਂ ਦੇ ਤੁਸੀਂ ਪ੍ਰੋਡਕਟ ਯੂਜ਼ ਕਰਕੇ ਦੇਖ ਲਏ ਨੇ, ਪਰ ਕੋਈ ਫਰਕ ਨਹੀਂ ਪੈ ਰਿਹਾ। ਆਖਿਰ ਕਿਸ ਗੱਲ ਦੀ ਕਮੀ ਹੈ ਜਿਸ ਕਰਕੇ ਤੁਹਾਡੇ ਵਾਲ ਝੜ ਰਹੇ ਨੇ, ਹੈਲਦੀ ਨਹੀਂ ਹੈ? ਤਾਂ ਤੁਹਾਨੂੰ ਦੱਸ ਦੇਵਾਂ, ਅੱਜ ਵੀਡੀਓ ਥੋੜੀ ਛੋਟੀ ਹੀ ਬਣਾਉਣ ਦੀ ਕੋਸ਼ਿਸ਼ ਕਰਾਂਗੀ, ਸਾਰੇ ਪੁਆਇੰਟਸ ਕਵਰ ਕਰਨੇ ਨੇ ਕਿ ਆਖਿਰ ਕਿਸ ਚੀਜ਼ ਦੀ ਡੈਫੀਸ਼ੀਐਂਸੀ ਦੇ ਨਾਲ ਵਾਲ ਜੋ ਹੈ ਸਾਡੇ ਝੜ ਰਹੇ ਹੁੰਦੇ ਨੇ, hair fall ਲਗਾਤਾਰ ਹੋ ਰਿਹਾ ਹੁੰਦਾ ਔਰ ਅਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ, ਆਪਣੀ ਡਾਈਟ ਵਿੱਚ ਕਿਹੜੀ ਚੀਜ਼ਾਂ ਦਾ ਅਸੀਂ ਐਡ ਅਪ ਕਰਨੀ ਹੈ ਜਿਸ ਦੇ ਨਾਲ ਸਾਡੇ ਹੇਅਰ ਗਰੋਥ ਚੰਗੀ ਰਹੇਗੀ ਔਰ ਓਵਰਆਲ ਸਾਡੀ ਹੈਲਥ ਤੇ ਤਾਂ ਫਰਕ ਪਏਗਾ ਹੀ ਉਸਦਾ। ਮੈਂ ਹਮੇਸ਼ਾ ਆਪਣੀ ਇਹਨਾਂ ਵੀਡੀਓਜ਼ ਦੇ ਜ਼ਰੀਏ ਕੋਸ਼ਿਸ਼ ਕਰ ਰਹੀ ਹਾਂ ਕਿ ਤੁਹਾਨੂੰ ਡਾਈਟ ਦੇ ਅਕੋਰਡਿੰਗਲੀ ਚੀਜ਼ਾਂ ਦੱਸ ਸਕਾਂ ਜਿਸ ਦੇ ਨਾਲ ਤੁਹਾਡੀ ਕੋਈ ਵੀ ਹੈਲਥ ਇਸ਼ੂ ਹੈ, ਤੁਸੀਂ ਆਪਣੀ ਡਾਈਟ ਵਿੱਚ ਕੁਝ ਚੇਂਜਸ ਦੇ ਨਾਲ ਹੀ ਉਹਨਾਂ ਸਭ ਨੂੰ ਠੀਕ ਕਰ ਸਕੋ। ਕਿਉਂਕਿ ਅਸੀਂ ਦੇਖੀਏ ਤਾਂ ਅੱਜਕੱਲ ਜਿੰਨੇ ਵੀ ਹੈਲਥ ਇਸ਼ੂ ਹੋ ਰਹੇ ਨੇ, ਉਸ ਦਾ ਸਭ ਤੋਂ ਵੱਡਾ ਰੀਜ਼ਨ ਹੈ ਸਾਡਾ ਰੋਂਗ ਈਟਿੰਗ ਲਾਈਫਸਟਾਈਲ। ਤੇ ਆਪਾਂ ਜੇ ਉਸ ਨੂੰ ਸਹੀ ਕਰ ਲਾਂਗੇ ਹੌਲੀ ਹੌਲੀ, ਤਾਂ ਤੁਸੀਂ ਆਪਣੀ ਬਾਡੀ ਵਿੱਚ ਖੁਦ ਹੀ ਇੰਪਰੂਵਮੈਂਟ ਜ਼ਰੂਰ ਦੇਖੋਗੇ। ਸੋ ਗੱਲ ਆਪਾਂ hair fall ਦੀ ਕਰ ਰਹੇ ਹਾਂ, ਤਾਂ hair fall ਜੋ ਹੈ ਦੋ ਚੀਜ਼ਾਂ ਦੀ ਕਮੀ ਦੇ ਨਾਲ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇੱਕ ਹੈ ਵਿਟਾਮਿਨ D3 ਦੀ ਕਮੀ ਦੇ ਨਾਲ ਔਰ ਦੂਸਰਾ ਹੈ Iron ਦੀ ਕਮੀ ਦੇ ਨਾਲ। ਤੇ ਸਭ ਤੋਂ ਪਹਿਲਾਂ ਆਪਾਂ ਅਗਰ ਵਿਟਾਮਿਨ D3 ਦੀ ਡੈਫੀਸ਼ੀਐਂਸੀ ਦੀ ਗੱਲ ਕਰੀਏ ਤਾਂ ਇਹ ਆਖਿਰ ਕਮੀ ਹੁੰਦੀ ਕਿਉਂ ਹੈ? ਸਾਡਾ ਵਿਟਾਮਿਨ D3 ਜੋ ਹੈ ਬਹੁਤ ਹੀ ਈਜ਼ੀਲੀ ਸਾਡੀ ਬਾਡੀ ਖੁਦ ਬਣਾ ਸਕਦੀ ਹੈ, ਪਰ ਅੱਜ ਦੇ ਟਾਈਮ ਵਿੱਚ ਜ਼ਿਆਦਾਤਰ ਲੋਕਾਂ ਦੇ, ਅਗਰ ਤੁਸੀਂ ਆਪਣਾ ਵੀ ਤੁਸੀਂ ਸਾਰੇ ਇੱਕ ਵਾਰ ਟੈਸਟ ਜ਼ਰੂਰ ਵਿਟਾਮਿਨ ਡੀ ਦਾ ਕਰਵਾ ਕੇ ਦੇਖੋ, ਸਭ ਦੇ ਵਿੱਚ ਵਿਟਾਮਿਨ D3 ਦੀ ਡੈਫੀਸ਼ੀਐਂਸੀ ਅੱਜਕੱਲ੍ਹ ਆ ਰਹੀ ਹੈ, ਕਿਉਂਕਿ ਅਸੀਂ ਸੂਰਜ ਦੀਆਂ ਕਿਰਨਾਂ ਦੇ ਵਿੱਚ ਨਹੀਂ ਉੱਠ ਬੈਠ ਰਹੇ ਹਾਂ, ਚੱਲ ਫਿਰ ਨਹੀਂ ਰਹੇ ਹਾਂ, ਜਿਸ ਕਰਕੇ ਬਾਡੀ ਜੋ ਹੈ ਸੂਰਜ ਦੀਆਂ ਕਿਰਨਾਂ ਦੀ ਹੈਲਪ ਨਾਲ ਹੀ ਵਿਟਾਮਿਨ D3 ਬਣਾਉਂਦੀ ਹੈ ਔਰ ਜਦੋਂ ਅਸੀਂ ਸੂਰਜ ਦੇ ਕਿਰਨਾਂ ਦੇ ਕੰਟੈਕਟ ਵਿੱਚ ਆਉਂਦੇ ਹੀ ਨਹੀਂ ਆ ਤਾਂ ਵਿਟਾਮਿਨ D3 ਵੀ ਨਹੀਂ ਬਣ ਪਾਉਂਦਾ। ਸੋ ਇੱਥੇ ਇਹ ਵੀ ਜ਼ਰੂਰ ਤੁਸੀਂ ਧਿਆਨ ਦੇਣਾ ਹੈ ਕਿ ਦਿਨ ਦੇ ਵਿੱਚ ਜਾਂ ਧੁੱਪ ਦੇ ਵਿੱਚ ਚੱਲਣਾ, ਇਸ ਦਾ ਮਤਲਬ ਇਹ ਨਹੀਂ ਹੈ ਕਿ ਉਸ ਤੋਂ ਸਾਡਾ ਬਾਡੀ ਜਿਹੜੀ ਹੈ ਵਿਟਾਮਿਨ D3 ਬਣਾ ਰਹੀ ਹੈ। ਉਸ ਦੇ ਲਈ ਸਵੇਰੇ ਅਰਲੀ ਮਾਰਨਿੰਗ ਜਦੋਂ ਸੂਰਜ ਨਿਕਲਦਾ ਹੈ, ਉਸ ਵੇਲੇ ਜਿਹੜੀ ਰੇਜ਼ ਨਿਕਲਦੀਆਂ ਨੇ, ਉਹ ਰੇਜ਼ ਜਦੋਂ ਸਾਡੀ ਬਾਡੀ 'ਤੇ ਪੈਣਗੀਆਂ ਤਾਂ ਬਾਡੀ ਉਸ ਤੋਂ ਵਿਟਾਮਿਨ D3 ਬਣਾਉਂਦੀ ਹੈ। ਸੋ 30 ਮਿੰਟ ਤੋਂ ਲੈ ਕੇ 60 ਮਿੰਟ, ਯਾਨੀ ਅੱਧੇ ਘੰਟੇ ਤੋਂ ਲੈ ਕੇ 1 ਘੰਟੇ ਤੱਕ ਤੁਸੀਂ ਸਵੇਰ ਦੀ ਸੂਰਜ ਦੀਆਂ ਕਿਰਨਾਂ ਦੇ ਵਿੱਚ ਜ਼ਰੂਰ ਬੈਠੋ ਤਾਂ ਕਿ ਤੁਹਾਡੀ ਵਿਟਾਮਿਨ D3 ਦੀ ਡੈਫੀਸ਼ੀਐਂਸੀ ਜੋ ਹੈ ਪੂਰੀ ਹੋ ਸਕੇ। ਅਗਰ ਤੁਹਾਡੇ ਕੋਲ, ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਇੰਨੀ ਭੱਜ ਨੱਠ ਵਾਲੀ ਲਾਈਫ ਹੋ ਚੁੱਕੀ ਹੈ, ਨਹੀਂ ਇੰਨਾ ਟਾਈਮ ਕਿਸੇ ਨੂੰ ਲੱਗ ਪਾ ਰਿਹਾ, ਘਰ ਦੇ ਕੰਮਾਂ ਤੋਂ ਨਹੀਂ ਇੰਨਾ ਟਾਈਮ ਨਿਕਲ ਪਾ ਰਿਹਾ, ਤਾਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਸਪਲੀਮੈਂਟਸ ਵੀ ਹੁੰਦੇ ਨੇ। ਵੀਕਲੀ ਜੋ ਇੱਕ ਵਾਰੀ ਸਪਲੀਮੈਂਟ ਲੈਣਾ ਹੁੰਦਾ ਹੈ, ਤੁਸੀਂ ਡਾਕਟਰ ਦੀ ਸਲਾਹ ਦੇ ਨਾਲ ਵਿਟਾਮਿਨ D3 ਦਾ ਸਪਲੀਮੈਂਟ ਵੀ ਜ਼ਰੂਰ ਐਡ ਕਰ ਸਕਦੇ ਹੋ। ਤਾਂ ਤੁਸੀਂ ਖੁਦ ਦੇਖੋਗੇ, ਕਿਉਂਕਿ ਵਿਟਾਮਿਨ D3 ਦੀ ਡੈਫੀਸ਼ੀਐਂਸੀ ਦੇ ਨਾਲ ਸਿਰਫ ਤੁਹਾਡਾ hair fall ਹੀ ਨਹੀਂ, ਬਾਡੀ ਦੇ ਵਿੱਚ ਵੀ ਕਈ ਵਾਰੀ ਬਹੁਤ ਸਾਰੀ ਪੇਨ ਸਾਨੂੰ ਫੀਲ ਹੁੰਦੀ ਹੈ। ਸੋ ਸਾਡੀ ਬਾਡੀ ਵਿੱਚ ਪੇਨ ਜੋ ਹੈ ਕਈ ਤਰ੍ਹਾਂ ਦੀ ਡੈਫੀਸ਼ੀਐਂਸੀ ਦਾ ਇੰਡੀਕੇਸ਼ਨ ਹੁੰਦੀ ਹੈ। ਸੋ ਇਹਨਾਂ ਗੱਲਾਂ ਵੱਲ ਤੁਸੀਂ ਧਿਆਨ ਜ਼ਰੂਰ ਦੇਣਾ ਹੈ। ਸਵੇਰੇ 11 ਵਜੇ ਤੱਕ, ਉਸ ਤੋਂ ਪਹਿਲਾਂ ਪਹਿਲਾਂ ਅਗਰ ਤੁਸੀਂ ਸਨਰੇਜ਼ ਸਿੱਧੀਆਂ ਆਪਣੀ ਬਾਡੀ ਤੇ ਲੈ ਪਾ ਰਹੇ ਹੋ, ਉੱਥੇ ਧੁੱਪ ਵਿੱਚ 11 ਵਜੇ ਤੋਂ ਪਹਿਲਾਂ ਪਹਿਲਾਂ। ਹੁਣ ਗਰਮੀਆਂ ਸ਼ੁਰੂ ਹੋ ਗਈਆਂ ਨੇ ਤਾਂ ਉਸ ਤੋਂ ਵੀ ਜਲਦੀ ਤੁਸੀਂ ਕੋਸ਼ਿਸ਼ ਕਰੋ 9 ਵਜੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਉਸ ਤੋਂ ਬਾਅਦ ਬਹੁਤ ਜ਼ਿਆਦਾ ਤੇਜ਼ ਧੁੱਪ ਹੋ ਜਾਂਦੀ ਹੈ ਔਰ UV raise ਵੀ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਇਸ ਲਈ ਤੁਸੀਂ ਜਦੋਂ ਸੂਰਜ ਉਗਦਾ ਹੈ, ਨਿਕਲਦਾ ਹੈ, ਬੜੀ ਮਾਈਲਡ ਜਿਹੀ ਉਸ ਵੇਲੇ ਧੁੱਪ ਹੁੰਦੀ ਹੈ ਤੇ ਉਸ ਦਾ ਬੈਨੀਫਿਟ ਸਾਨੂੰ ਜ਼ਰੂਰ ਮਿਲ ਜਾਂਦਾ ਹੈ। ਕਈ ਵਾਰੀ ਕਈ ਲੋਕ ਸੋਚਦੇ ਨੇ ਕਿ ਮਸ਼ਰੂਮ ਦੇ ਵਿੱਚ ਜੀ ਸਾਨੂੰ ਅੱਛਾ ਵਿਟਾਮਿਨ D3 ਮਿਲ ਸਕਦਾ ਹੈ ਜਾਂ ਫਿਰ ਅਸੀਂ ਫਰਮੈਂਟਡ ਫੂਡ ਖਾਵਾਂਗੇ, ਫਿਸ਼ ਖਾਵਾਂਗੇ। ਅਗਰ ਫਿਸ਼ ਦੀ ਵੀ ਗੱਲ ਕਰੀਏ ਤਾਂ ਖਾਸ ਤੌਰ ਤੇ ਇੱਕ ਫਿਸ਼ ਹੁੰਦੀ ਹੈ ਕੌਡ ਫਿਸ਼, ਜਿਸ ਦੇ ਨਾਲ ਕੋਡ ਲਿਵਰ ਆਇਲ ਵੀ, ਜਿਸ ਦਾ ਅਸੀਂ ਅੱਜਕੱਲ੍ਹ ਦੇਖਦੇ ਹਾਂ ਕੈਪਸੂਲਸ ਵੀ ਆਉਂਦੇ ਨੇ। ਸੋ ਉਹ ਕੌਡ ਲਿਵਰ ਆਇਲ ਤੋਂ ਹੀ ਤੁਹਾਨੂੰ ਜੋ ਹੈ ਵਿਟਾਮਿਨ D3 ਮਿਲ ਸਕਦਾ ਹੈ। ਅਦਰਵਾਈਜ਼ ਜਿਹੜੀ ਅਸੀਂ ਮਸ਼ਰੂਮ ਦੀ ਗੱਲ ਕਰ ਲਈਏ, ਫਰਮੈਂਟਡ ਫੂਡ ਦੀ ਗੱਲ ਕਰ ਲਈਏ, ਨਾਰਮਲ ਫਿਸ਼ ਤੋਂ ਗੱਲ ਕਰ ਲਈਏ, ਤਾਂ ਅਗਰ ਡੈਫੀਸ਼ੀਐਂਸੀ ਹੈ ਤੁਹਾਡੇ ਵਿੱਚ ਤਾਂ ਉਸ ਫੂਡ ਦੇ ਨਾਲ ਉਹ ਡੈਫੀਸ਼ੀਐਂਸੀ ਪੂਰੀ ਨਹੀਂ ਹੋਏਗੀ, ਉਸ ਦੇ ਲਈ ਤੁਹਾਨੂੰ ਸਪਲੀਮੈਂਟ ਲੈਣਾ ਹੀ ਪਏਗਾ। ਹਾਂ, ਜਿਹੜੇ ਨਾਨ ਵੈਜ ਖਾ ਲੈਂਦੇ ਨੇ ਤਾਂ ਉਹ ਵੀ ਅਗਰ ਕੌਡ ਲਿਵਰ ਆਇਲ ਦਾ ਕੈਪਸੂਲ ਖਾ ਲੈਂਦੇ ਨੇ ਜਾਂ ਨਾਨ ਵੈਜ ਤੋਂ ਵੀ ਕਿਤੇ ਨਾ ਕਿਤੇ ਵਿਟਾਮਿਨ D3 ਥੋੜਾ ਮਿਲ ਜਾਂਦਾ, ਲੇਕਿਨ ਅਗਰ ਡੈਫੀਸ਼ੀਐਂਸੀ ਬਹੁਤ ਹੀ ਜ਼ਿਆਦਾ ਹੈ ਤਾਂ ਜ਼ਰੂਰ ਇੱਥੇ ਤੁਸੀਂ ਧਿਆਨ ਦੇਣਾ ਕਿ ਤੁਹਾਨੂੰ ਜੋ ਹੈ ਸਪਲੀਮੈਂਟ ਲੈਣਾ ਹੀ ਪਏਗਾ। ਔਰ ਅੱਗੋਂ ਆਪਾਂ ਗੱਲ ਕਰ ਲਈਏ ਜੀ ਕਿਹੜੀ ਹੋਰ ਡੈਫੀਸ਼ੀਐਂਸੀ ਹੈ ਜਿਸ ਦੇ ਨਾਲ ਸਾਡਾ hair fall ਹੁੰਦਾ ਹੈ। ਪਹਿਲੀ ਆਪਾਂ ਗੱਲ ਵਿਟਾਮਿਨ D3 ਦੀ ਕਰ ਚੁੱਕੇ ਹਾਂ, ਅਗਲੀ ਆ ਜਾਂਦੀ ਹੈ ਜੀ Iron. Iron ਦੀ ਡੈਫੀਸ਼ੀਐਂਸੀ ਵੀ ਅੱਜਕੱਲ ਕਾਮਨਲੀ ਦੇਖੀ ਜਾ ਰਹੀ ਹੈ। ਇਸ ਦੇ ਕੀ ਕੀ ਸਿੰਪਟਮਸ ਹੁੰਦੇ ਨੇ? ਵਾਲ ਬਹੁਤ ਜ਼ਿਆਦਾ ਝੜਨੇ ਸ਼ੁਰੂ ਹੋ ਜਾਂਦੇ ਨੇ, ਸਾਡੇ ਨੇਲਸ ਜੋ ਹੈ ਬੜੇ ਅੱਗੋਂ ਟੁੱਟਣੇ ਜੇ ਹੋਰ ਤਰ੍ਹਾਂ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ, ਥਕਾਵਟ ਮਹਿਸੂਸ ਹੁੰਦੀ ਹੈ, ਤੁਰਦਿਆਂ ਤਾਂ ਲੱਤਾਂ ਦੇ ਵਿੱਚ ਦਰਦ ਰਹਿੰਦਾ ਹੈ, ਕੁਝ ਵੀ ਕੰਮ ਕਰਨ ਦਾ ਜੀ ਨਹੀਂ ਕਰਦਾ, ਚਿੜਚਿੜਾਪਨ ਬਹੁਤ ਜ਼ਿਆਦਾ ਹੋ ਜਾਂਦਾ, ਕਈਆਂ ਨੂੰ ਤਾਂ ਬਰਫ਼ ਖਾਣ ਦਾ ਵੀ ਬਹੁਤ ਜ਼ਿਆਦਾ ਜੀ ਕਰਦਾ ਹੈ। ਆਖਿਰ ਇਹ ਡੈਫੀਸ਼ੀਐਂਸੀ ਹੁੰਦੀ ਕਿਉਂ ਹੈ? ਸਭ ਤੋਂ ਪਹਿਲਾਂ ਦੇਖੋ, ਬਾਰ-ਬਾਰ ਗੱਲ ਹੁੰਦੀ ਹੈ ਡਾਈਜੈਸ਼ਨ। ਕਿਉਂ ਫੋਕਸ ਕੀਤਾ ਜਾਂਦਾ ਹੈ ਕਿ ਸਾਡਾ ਡਾਈਜੈਸ਼ਨ ਵਧੀਆ ਹੋਵੇ? ਕਿਉਂਕਿ ਜਦ ਸਾਡਾ ਡਾਈਜੈਸ਼ਨ ਸਹੀ ਨਹੀਂ ਹੋਏਗਾ ਤਾਂ ਅਸੀਂ ਜਿਹੜੇ ਵੀ ਨਿਊਟ੍ਰੀਐਂਟਸ ਦੇ ਲਈ ਆਪਣਾ ਫੂਡ ਖਾ ਰਹੇ ਹਾਂ, ਅਗਰ ਅਸੀਂ ਆਇਰਨ ਰਿਚ ਫੂਡ ਵੀ ਖਾ ਰਹੇ ਹਾਂ ਲੇਕਿਨ ਸਾਡਾ ਡਾਈਜੈਸ਼ਨ ਹੀ ਸਹੀ ਨਹੀਂ ਹੈ ਤਾਂ ਸਾਡੀ ਬਾਡੀ ਆਇਰਨ ਨੂੰ ਅਬਜ਼ੌਰਬ ਕਰ ਹੀ ਨਹੀਂ ਪਾਏਗੀ। ਦੂਸਰਾ, ਅਗਰ ਅਸੀਂ ਆਇਰਨ ਦੀ ਕੋਈ ਚੀਜ਼ ਖਾ ਰਹੇ ਹਾਂ, ਉਸ ਦੇ ਨਾਲ ਵਿਟਾਮਿਨ ਸੀ ਨਹੀਂ ਖਾ ਰਹੇ ਹਾਂ, ਤਾਂ ਵੀ ਸਾਡੀ ਬਾਡੀ ਜੋ ਹੈ ਆਇਰਨ ਨੂੰ ਪੂਰੇ ਚੰਗੇ ਢੰਗ ਨਾਲ ਐਬਜ਼ੌਰਬ ਨਹੀਂ ਕਰ ਪਾਏਗੀ। ਔਰ ਦੂਸਰਾ ਇੱਕ ਰੀਜ਼ਨ ਹੋ ਜਾਂਦਾ ਹੈ ਕਿ ਜੋ ਸਾਡੇ ਪੇਟ ਦੇ ਵਿੱਚ ਐਸਿਡਸ ਅਗਰ ਘਟ ਜਾਂਦੇ ਨੇ, ਕਿਉਂਕਿ ਸਾਡੇ ਪੇਟ ਦੇ ਵਿੱਚ ਕਈ ਤਰ੍ਹਾਂ ਦੇ ਐਸਿਡ ਹੁੰਦੇ ਨੇ ਜੋ ਫੂਡ ਨੂੰ ਡਾਈਜੈਸਟ ਕਰਨ ਵਿੱਚ ਹੈਲਪ ਕਰਦੇ ਨੇ, ਤੇ ਜੇ ਸਾਡੇ ਪੇਟ ਦਾ ਪੀਐਚ ਐਸਿਡਿਕ ਤੋਂ ਐਲਕਲਾਈਨ ਹੋ ਜਾਂਦਾ ਤਾਂ ਡਾਈਜੈਸ਼ਨ ਜੋ ਹੈ ਸਹੀ ਨਹੀਂ ਹੋ ਪਾਉਂਦਾ, ਨਿਊਟ੍ਰੀਐਂਟਸ ਅਸੀਂ ਸਹੀ ਤਰ੍ਹਾਂ ਨਾਲ ਅਬਜ਼ੌਰਪਸ਼ਨ ਸਾਡੀ ਬਾਡੀ ਵਿੱਚ ਨਹੀਂ ਹੋ ਪਾਉਂਦੀ। ਤਾਂ ਇਸ ਦੇ ਲਈ ਤੁਸੀਂ ਕਰਨਾ ਕੀ? ਆਪਾਂ ਸੋਲੂਸ਼ਨ ਵੱਲ ਆਈਏ ਤਾਂ ਐਪਲ ਸਾਈਡਰ ਵਿਨੇਗਰ, ਯਾਨੀ ਕਿ ਸੇਬ ਦਾ ਸਿਰਕਾ ਜੋ ਹੈ ਤੁਸੀਂ ਇੱਕ ਚਮਚ, ਇੱਕ ਵੱਡਾ ਚਮਚ ਜੋ ਹੈ ਇੱਕ ਗਲਾਸ ਪਾਣੀ ਦੇ ਵਿੱਚ ਘੋਲ ਕੇ ਪੀ ਲੈਣਾ ਹੈ ਤੇ ਇਸ ਨੂੰ ਤੁਸੀਂ ਡੇਲੀ ਪੀ ਸਕਦੇ ਹੋ।
ਜਿਨ੍ਹਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਹੈ ਜਾਂ ਪੇਟ ਵਿੱਚ ਉਫਾਰਾ ਫੀਲ ਹੁੰਦਾ ਹੈ, ਉਹ ਵੀ ਇਸ ਨੂੰ ਪੀ ਸਕਦੇ ਨੇ। ਔਰ ਤੇਜ਼ਾਬ ਜਿਹਾ ਬਣਦਾ ਲੱਗਦਾ, ਕਈ ਵਾਰੀ ਸਾਨੂੰ ਲੱਗ ਰਿਹਾ ਹੁੰਦਾ ਤੇਜ਼ਾਬ ਬਹੁਤ ਜ਼ਿਆਦਾ ਬਣ ਰਿਹਾ, ਐਕਚੁਅਲੀ ਹੁੰਦਾ ਹੈ ਕਿ ਕਈ ਵਾਰੀ ਪੇਟ ਦੇ ਡਾਈਜੈਸ਼ਨ ਦੇ ਲਈ ਜਿੰਨਾ ਸਾਨੂੰ ਐਸਿਡ ਚਾਹੀਦਾ ਉਹ ਘੱਟ ਬਣ ਰਿਹਾ ਹੁੰਦਾ, ਤਾਂ ਵੀ ਇਸ ਤਰੀਕੇ ਨਾਲ ਸਾਨੂੰ ਫੀਲ ਹੋ ਰਿਹਾ ਹੁੰਦਾ ਹੈ। ਸੋ ਐਪਲ ਸਾਈਡਰ ਵਿਨੇਗਰ ਯਾਨੀ ਕਿ ਸੇਬ ਦਾ ਸਿਰਕਾ ਜੋ ਹੈ ਤੁਸੀਂ ਪਾਣੀ ਦੇ ਵਿੱਚ ਮਿਕਸ ਕਰਕੇ ਪੀ ਸਕਦੇ ਹੋ। ਹਾਂ, ਇਹ ਜ਼ਰੂਰ ਧਿਆਨ ਦੇਣਾ ਹੈ, ਦਿਨ ਦੇ ਵਿੱਚ ਇੱਕ ਵਾਰ ਹੀ ਤੁਸੀਂ ਪੀਣਾ ਹੈ, ਜ਼ਿਆਦਾ ਨਹੀਂ ਪੀਣਾ। ਦੂਸਰਾ, ਤੁਸੀਂ ਇਹ ਧਿਆਨ ਜ਼ਰੂਰ ਦੇਣਾ ਹੈ ਕਿ ਜਦੋਂ ਤੁਸੀਂ ਇਹ ਐਪਲ ਸਾਈਡਰ ਵਿਨੇਗਰ ਵਾਲਾ ਪਾਣੀ ਪੀਣਾ ਹੈ, ਸਟ੍ਰੋ ਨੂੰ ਤੁਸੀਂ ਯੂਜ਼ ਕਰੋ। ਡਾਇਰੈਕਟ ਅਗਰ ਮੂੰਹ ਦੇ ਵਿੱਚੋਂ ਇੱਕ ਦੋ ਦਿਨ ਠੀਕ ਹੈ, ਲੇਕਿਨ ਅਗਰ ਰੈਗੂਲਰਲੀ ਤੁਸੀਂ ਇਸ ਨੂੰ ਪੀਓਗੇ ਤਾਂ ਤੁਹਾਡੇ ਜਿਹੜਾ ਟੀਥ ਨੇ, ਦੰਦਾਂ ਦਾ ਇਨੈਮਲ ਹੈ, ਬਾਹਰਲੀ ਜਿਹੜੀ ਪਰਤ ਹੈ, ਉਹ ਇਸ ਦੇ ਨਾਲ ਖਰਾਬ ਹੋਣੀ ਸ਼ੁਰੂ ਹੋ ਸਕਦੀ ਹੈ। ਸੋ ਇਹ ਨਾ ਹੋਵੇ ਕਿ ਤੁਸੀਂ ਆਪਣੇ ਵਾਲ ਠੀਕ ਕਰਨ ਦੇ ਚੱਕਰ ਵਿੱਚ, ਆਇਰਨ ਨੂੰ ਸਹੀ ਪਹੁੰਚਾਉਣ ਦੇ ਚੱਕਰ ਦੇ ਵਿੱਚ ਅੱਗੋਂ ਆਪਣੇ ਦੰਦ ਵੀ ਖਰਾਬ ਕਰ ਲਓ। ਸੋ ਸਟ੍ਰੋ ਦੇ ਨਾਲ ਤੁਸੀਂ ਇਹ ਪਾਣੀ ਸਿਪ ਸਿਪ ਕਰਕੇ ਪੀ ਸਕਦੇ ਹੋ ਤੇ ਇਸ ਦੇ ਨਾਲ ਤੁਸੀਂ ਦੇਖੋਗੇ ਜੋ ਪੇਟ ਵਿੱਚ ਐਸਿਡਿਟੀ, ਜਲਨ ਬਣ ਰਹੀ ਸੀ, ਇਹ ਵੀ ਖੱਟੇ ਡਕਾਰ ਆ ਰਹੇ ਸੀ, ਇਸ ਤੋਂ ਵੀ ਤੁਹਾਨੂੰ ਜ਼ਰੂਰ ਰਾਹਤ ਮਿਲੇਗੀ। 30-40 ਦਿਨ ਤੁਸੀਂ ਇਹ ਫਾਰਮੂਲਾ ਅਪਲਾਈ ਕਰ ਸਕਦੇ ਹੋ। ਐਪਲ ਸਾਈਡਰ ਵਿਨੇਗਰ ਇੱਕ ਚਮਚ ਵੱਡਾ ਇੱਕ ਗਲਾਸ ਪਾਣੀ ਵਿੱਚ ਪਾ ਕੇ ਜਿਹੜਾ ਪੀਣਾ ਹੈ, 30 ਟੂ 40 ਡੇਜ਼ ਕੰਟੀਨਿਊ ਇਸ ਨੂੰ ਰੱਖੋ। ਉਸ ਤੋਂ ਬਾਅਦ 15 ਤੋਂ 20 ਦਿਨ ਦਾ ਤੁਸੀਂ ਗੈਪ ਫਿਰ ਦੇ ਦਿਓ, ਉਸ ਤੋਂ ਬਾਅਦ ਫਿਰ ਤੋਂ ਤੁਸੀਂ ਇਸ ਨੂੰ ਕੰਟੀਨਿਊ ਕਰ ਸਕਦੇ ਹੋ, ਜਾਂ ਫਿਰ ਇਸ ਦੀ ਜਗ੍ਹਾ ਤੁਸੀਂ ਲੈਮਨ ਜੂਸ ਵੀ ਡੇਲੀ ਆਪਣੀ ਡਾਈਟ ਵਿੱਚ ਐਡ ਕਰੋ, ਆਪਣੇ ਸੈਲਡ ਦੇ ਵਿੱਚ ਪਾ ਕੇ ਖਾ ਸਕਦੇ ਹੋ, ਜਾਂ ਫਿਰ ਪਾਣੀ ਦੇ ਵਿੱਚ ਵੀ ਤੁਸੀਂ ਲੈਮਨ ਜੂਸ ਯਾਨੀ ਕਿ ਨਿੰਬੂ ਦਾ ਰਸ ਪਾ ਕੇ ਮਿਕਸ ਕਰਕੇ ਪੀ ਸਕਦੇ ਹੋ। ਤੇ ਉਸ ਤੋਂ ਵੀ ਜ਼ਿਆਦਾ ਤੁਸੀਂ ਧਿਆਨ ਇਹ ਦੇਣਾ ਹੈ, ਗਲਤ ਸਮੇਂ ਤੇ ਖਾਣਾ ਨਹੀਂ ਖਾਣਾ, ਗਲਤ ਖਾਣਾ ਨਹੀਂ ਖਾਣਾ, ਫਰਾਈ ਫੂਡ ਨਹੀਂ ਖਾਣਾ ਔਰ ਜ਼ਰੂਰ ਇਹ ਧਿਆਨ ਦਿਓ, ਵਿਟਾਮਿਨਸ ਤੇ ਮਿਨਰਲਸ ਰਿਚ ਅਗਰ ਖਾਣਾ ਤੁਸੀਂ ਖਾ ਰਹੇ ਹੋ ਤਾਂ ਉਸਦੀ ਅਬਜ਼ੌਰਪਸ਼ਨ ਵੀ ਸਹੀ ਤਰ੍ਹਾਂ ਹੋਵੇ, ਤਾਂ ਉਸਦੇ ਲਈ ਤੁਹਾਨੂੰ ਗਲਤ ਟਾਈਮ ਤੇ ਨਹੀਂ, ਸਹੀ ਟਾਈਮ ਤੇ ਖਾਣਾ ਪਏਗਾ। ਔਰ ਨਾਲ ਦੀ ਨਾਲ ਫਰਾਈ ਫੂਡ, ਜ਼ਿਆਦਾ ਫੈਟੀ ਫੂਡ, ਦੇਸੀ ਘਿਓ ਔਰ ਵੀ ਕਿਸੇ ਵੀ ਤਰ੍ਹਾਂ ਦੇ ਅਗਰ ਤੁਸੀਂ ਫੈਟ ਲੈ ਰਹੇ ਹੋ, ਉਸ ਤੋਂ ਵੀ ਤੁਸੀਂ ਜ਼ਰੂਰ ਬਚਣਾ ਹੈ ਤਾਂ ਕਿ ਵਿਟਾਮਿਨਸ ਐਂਡ ਮਿਨਰਲਸ ਜਿੰਨੇ ਵੀ ਨੇ ਉਹ ਸਹੀ ਤਰੀਕੇ ਨਾਲ ਤੁਹਾਡੀ ਬਾਡੀ ਅਬਜ਼ੌਰਬ ਕਰ ਸਕੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਇੱਕ ਬਹੁਤ ਹੀ ਖਾਸ ਵਿਟਾਮਿਨ ਹੈ, ਵਿਟਾਮਿਨ B12। Vitamin B12 ਦੀ ਜਦ ਕਮੀ ਹੋ ਜਾਂਦੀ ਹੈ ਤਾਂ ਵੀ ਬਾਡੀ ਵਿੱਚ ਆਇਰਨ ਦੀ ਕਮੀ ਹੋ ਜਾਂਦੀ ਹੈ। ਸੋ ਵਿਟਾਮਿਨ B12 ਨੂੰ ਅਗਰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇਹ ਸਾਨੂੰ ਜੋ ਹੈ ਨਾਨ ਵੈਜ ਫੂਡ ਤੋਂ ਬਹੁਤ ਚੰਗੀ ਮਾਤਰਾ ਵਿੱਚ ਮਿਲ ਸਕਦਾ ਹੈ, ਲੇਕਿਨ ਵੈਜੀਟੇਰੀਅਨ ਫੂਡ ਦੇ ਵਿੱਚ B12 ਸਾਨੂੰ ਜ਼ਿਆਦਾ ਨਹੀਂ ਮਿਲ ਪਾਉਂਦਾ ਜਾਂ ਅਸੀਂ ਕਹੀਏ ਮਿਲ ਹੀ ਨਹੀਂ ਪਾਉਂਦਾ। ਸੋ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਨੂੰ ਵਿਟਾਮਿਨ B12 ਦੇ ਲਈ ਸਪਲੀਮੈਂਟ ਲੈਣਾ ਪਏਗਾ। ਡਾਕਟਰ ਦੀ ਸਲਾਹ ਦੇ ਨਾਲ ਤੁਸੀਂ ਜ਼ਰੂਰ B12 ਲੈ ਸਕਦੇ ਹੋ। ਜਿਹੜੇ ਨਾਨ ਵੈਜੀਟੇਰੀਅਨ ਨੇ ਉਹਨਾਂ ਲਈ ਵੀ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਇਹ ਨਹੀਂ ਕਿ ਨਾਨ ਵੈਜੀਟੇਰੀਅਨ ਦੇ ਵਿੱਚ B12 ਹੈ ਤਾਂ ਤੁਸੀਂ ਡੇਲੀ ਹੀ ਖਾ ਰਹੇ ਹੋ। 10-15 ਦਿਨ ਦੇ ਵਿੱਚ ਤੁਸੀਂ 2-3 ਵਾਰ ਵੀ ਅਗਰ ਨਾਨ ਵੈਜ ਖਾ ਲੈਂਦੇ ਹੋ ਤਾਂ ਤੁਹਾਨੂੰ ਸਫੀਸ਼ੀਐਂਟ B12 ਜੋ ਤੁਹਾਨੂੰ ਚਾਹੀਦਾ ਤੁਹਾਡੀ ਬਾਡੀ ਨੂੰ, ਉਹ ਮਿਲ ਜਾਂਦਾ ਹੈ। ਸੋ ਇਸ ਲਈ ਤੁਸੀਂ ਨਾਲ ਨਾਲ ਇਹ ਜ਼ਰੂਰ ਦੇਖੋ ਕਿ B12 rich food ਕਿਹੜਾ ਹੈ, ਇਸ ਦੀ ਤੁਸੀਂ ਤਸਵੀਰ ਵੀ ਮੈਂ ਤੁਹਾਨੂੰ ਜ਼ਰੂਰ ਦਿਖਾਨੀ ਹਾਂ ਤਾਂ ਕਿ ਤੁਹਾਨੂੰ ਆਈਡੀਆ ਹੋ ਸਕੇ ਕਿ ਕਿਹੜਾ ਇਹ ਫੂਡ ਹੈ, ਅਸੀਂ ਕੀ ਕੀ ਖਾ ਸਕਦੇ ਹਾਂ ਅਗਰ ਅਸੀਂ ਵਿਟਾਮਿਨ B12 ਨੂੰ ਪੂਰਾ ਕਰਨਾ ਚਾਹੁੰਦੇ ਹਾਂ ਆਪਣੀ ਬਾਡੀ ਦੇ ਵਿੱਚ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਉਹਨਾਂ ਫੀਮੇਲਸ ਦੀ ਜਿਨ੍ਹਾਂ ਦੇ ਆਪਾਂ ਮੈਂਸਟਰਲ ਬਲੱਡ ਫਲੋ ਦੀ ਗੱਲ ਕਰੀਏ, ਕਈਆਂ ਨੂੰ ਬਹੁਤ ਜ਼ਿਆਦਾ ਬਲੱਡ ਫਲੋ ਹੁੰਦਾ ਹੈ। ਹਰੇਕ ਦੀ ਬਲੀਡਿੰਗ ਦਾ ਲੈਵਲ ਫਲੋ ਅਸੀਂ ਗੱਲ ਕਰੀਏ ਅਲੱਗ-ਅਲੱਗ ਹੁੰਦਾ, ਪਰ ਕਈਆਂ ਦੇ ਵਿੱਚ ਬਲੱਡ ਫਲੋ ਬਹੁਤ ਜ਼ਿਆਦਾ ਜ਼ਿਆਦਾ ਹੋ ਰਿਹਾ ਹੁੰਦਾ। ਉਸਦੇ ਪਿੱਛੇ ਰੀਜ਼ਨਸ ਕਈ ਵਾਰੀ ਹੁੰਦੇ ਨੇ, ਰਸੌਲੀਆਂ ਹੁੰਦੀਆਂ ਨੇ। ਸੋ ਇੱਥੇ ਟਰੀਟਮੈਂਟ ਕਰਵਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜਿੰਨਾ ਜ਼ਿਆਦਾ ਬਲੱਡ ਫਲੋ ਹੋਏਗਾ, ਉਨਾ ਹੀ ਪ੍ਰੋਬਲਮ ਆਇਰਨ ਦੀ ਵੱਧ ਜਾਂਦੀ ਹੈ, ਕਿਉਂਕਿ ਅਨੀਮੀਆ ਹੋ ਜਾਂਦਾ ਹੈ। ਜਿੰਨਾ ਬਲੱਡ ਤੁਹਾਡੀ ਬਾਡੀ ਚੋਂ ਜਾ ਰਿਹਾ, ਉਨਾ ਹੀ ਆਇਰਨ ਵੀ ਤੁਹਾਡੀ ਬਾਡੀ ਚੋਂ ਬਾਹਰ ਜਾ ਰਿਹਾ ਹੈ। ਲੇਕਿਨ ਉਸਦੇ ਅਕੋਰਡਿੰਗਲੀ ਜ਼ਿਆਦਾਤਰ ਫੀਮੇਲਸ ਆਪਣੀ ਡਾਈਟ ਨੂੰ ਸਹੀ ਨਹੀਂ ਕਰਦੀਆਂ ਨੇ ਔਰ ਜਿਹੜਾ ਆਇਰਨ ਹੈ, ਪੂਰੇ ਮਹੀਨੇ ਹੀ ਤੁਹਾਨੂੰ ਆਪਣੇ ਆਇਰਨ ਦੇ ਉੱਪਰ ਫੋਕਸ ਜ਼ਰੂਰ ਕਰਨਾ ਚਾਹੀਦਾ ਹੈ ਕਿ ਅਸੀਂ ਆਇਰਨ ਰਿਚ ਫੂਡ ਖਾਈਏ। ਇਸ ਦੇ ਉੱਪਰ ਮੈਂ ਅਲੱਗ ਤੋਂ ਵੀਡੀਓ ਜ਼ਰੂਰ ਬਣਾਉਂਗੀ ਕਿ ਕਿਹੜਾ ਕਿਹੜਾ ਆਇਰਨ ਰਿਚ ਫੂਡ ਹੈ ਜੋ ਫੀਮੇਲਸ ਨੂੰ ਡੇਲੀ ਆਪਣੀ ਡਾਈਟ ਵਿੱਚ ਜ਼ਰੂਰ ਰੱਖਣਾ ਚਾਹੀਦਾ, ਤਾਂ ਕਿ ਜਦੋਂ ਮੈਂਸਟਰਲ ਬਲੱਡ ਫਲੋ ਹੁੰਦਾ ਤਾਂ ਉਸ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਆਇਰਨ ਦੀ ਡੈਫੀਸ਼ੀਐਂਸੀ ਤੁਹਾਨੂੰ ਨਾ ਹੋਵੇ। ਇਸ ਦੇ ਨਾਲ ਹੀ ਜਿਨ੍ਹਾਂ ਨੂੰ ਪਾਇਲਸ ਦੀ ਪ੍ਰੋਬਲਮ ਹੁੰਦੀ ਹੈ, ਬਵਾਸੀਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਜੋ ਹੈ ਆਇਰਨ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ। ਅਲਸਰ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ, ਯਾਨੀ ਅੰਦਰ ਕੋਈ ਜ਼ਖਮ ਹੋਏ ਹੁੰਦੇ ਨੇ, ਉਸਦੇ ਕਰਕੇ ਵੀ ਆਇਰਨ ਦੀ ਡੈਫੀਸ਼ੀਐਂਸੀ ਹੁੰਦੀ ਹੈ। ਸੋ ਜਿਨ੍ਹਾਂ ਨੂੰ ਅਲਸਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਜ਼ਿੰਕ ਰਿਚ ਫੂਡ ਖਾਣਾ ਚਾਹੀਦਾ ਹੈ। ਮੈਂ ਪਹਿਲਾਂ ਵੀ ਵੀਡੀਓਜ਼ ਵਿੱਚ ਗੱਲ ਕੀਤੀ ਹੈ, ਜਿਹੜਾ ਜ਼ਿੰਕ ਹੈ ਉਹ ਹੀਲ ਕਰਨ ਦਾ ਕੰਮ ਕਰਦਾ, ਕੋਈ ਵੀ ਜ਼ਖਮ ਹੈ ਉਸ ਨੂੰ ਭਰਨ ਦਾ ਕੰਮ ਕਰਦਾ ਹੈ। ਇਸ ਲਈ ਜ਼ਿੰਕ ਰਿਚ ਫੂਡ ਜਿਨ੍ਹਾਂ ਨੂੰ ਅਲਸਰ ਦੀ ਪ੍ਰੋਬਲਮ ਹੈ ਜ਼ਰੂਰ ਖਾਣਾ ਚਾਹੀਦਾ ਹੈ। ਪੱਤਾ ਗੋਭੀ ਉਹਨਾਂ ਲਈ ਬਹੁਤ ਜ਼ਿਆਦਾ ਅੱਛੀ ਹੈ। ਪੱਤਾ ਗੋਭੀ ਦਾ ਜੂਸ ਬਣਾ ਸਕਦੇ ਹੋ ਤੁਸੀਂ, ਉਸ ਦੇ ਨਾਲ ਤੁਹਾਡਾ ਅਲਸਰ ਜੋ ਹੈ ਬਹੁਤ ਜਲਦੀ ਤੁਹਾਨੂੰ ਠੀਕ ਹੁੰਦਾ ਨਜ਼ਰ ਆਏਗਾ। ਔਰ ਅਗਲੀ ਗੱਲ ਕਰੀਏ, ਜਿਹੜੇ ਕਈਆਂ ਨੂੰ ਕਈ ਵਾਰੀ ਜ਼ਿਆਦਾ ਐਂਟੀਬਾਇਓਟਿਕਸ ਲੈਣੀਆਂ ਪੈਂਦੀਆਂ, ਉਸ ਦੇ ਨਾਲ ਵੀ ਆਇਰਨ ਦੀ ਕਮੀ ਹੋ ਜਾਂਦੀ ਹੈ, ਰੈੱਡ ਬਲੱਡ ਸੈੱਲ ਉਸ ਦੇ ਨਾਲ ਘਟਣ ਲੱਗ ਜਾਂਦੇ ਨੇ। ਸੋ ਡਾਕਟਰ ਦੀ ਸਲਾਹ ਤੁਹਾਨੂੰ ਜ਼ਰੂਰ ਲੈ ਲੈਣੀ ਚਾਹੀਦੀ ਹੈ। ਅਗਰ ਤੁਸੀਂ ਕੋਈ ਐਂਟੀਬਾਇਓਟਿਕ ਲੈ ਰਹੇ ਹੋ, ਉਸ ਦੇ ਨਾਲ ਤੁਹਾਨੂੰ ਫੀਲ ਹੋ ਰਿਹਾ ਥਕਾਵਟ ਹੋ ਰਹੀ ਹੈ ਜਾਂ ਹੋਰ ਇਸ ਤਰ੍ਹਾਂ ਦੀ ਪਰੇਸ਼ਾਨੀ ਫੀਲ ਹੋ ਰਹੀ ਹੈ, ਤਾਂ ਤੁਸੀਂ ਜ਼ਰੂਰ ਆਪਣਾ ਬਲੱਡ ਟੈਸਟ ਕਰਵਾਓ, ਉਸ ਦੇ ਵਿੱਚ ਦੇਖੋ। ਅਗਰ ਕੋਈ ਐਂਟੀਬਾਇਓਟਿਕ ਲੈ ਰਹੇ ਹੋਣੇ ਹੋ ਤਾਂ ਨਾਲ ਬਲੱਡ ਟੈਸਟ ਵੀ ਥੋੜੀ ਦੇਰ ਬਾਅਦ ਜ਼ਰੂਰ ਕਰਵਾਉਣਾ ਚਾਹੀਦਾ ਕਿ ਕਿਤੇ ਤੁਹਾਡੇ ਰੈੱਡ ਬਲੱਡ ਸੈੱਲ ਤਾਂ ਨਹੀਂ ਘਟ ਰਹੇ ਨੇ। ਸੋ ਇਸ ਦੇ ਨਾਲ ਅਗਰ ਮੈਂ ਤੁਹਾਨੂੰ ਦੱਸਾਂ ਕਿ ਕਿਸ ਦੇ ਨਾਲ ਸਾਡਾ ਬਹੁਤ ਚੰਗੇ ਢੰਗ ਨਾਲ ਆਇਰਨ ਵੱਧ ਸਕਦਾ, ਤਾਂ ਮੋਰਿੰਗਾ ਅਗਰ ਤੁਸੀਂ ਸੁਣਿਆ ਹੋਵੇ, ਡਰਮਸਟਿਕ ਕਹਿੰਦੇ ਆ ਉਸ ਨੂੰ, ਔਰ ਅਕਸਰ ਅਸੀਂ ਦੇਖੀਏ ਤਾਂ ਸਾਊਥ ਡਿਸ਼ਿਜ਼ ਦੇ ਵਿੱਚ ਇਹਨਾਂ ਨੂੰ ਬਹੁਤ ਚੰਗੀ ਮਾਤਰਾ ਵਿੱਚ ਵਰਤਿਆ ਵੀ ਜਾਂਦਾ ਹੈ। ਸਾਂਬਰ ਵਿੱਚ ਵੀ ਅਸੀਂ ਕਈ ਵਾਰ ਦੇਖਿਆ ਵਰਤਿਆ ਗਿਆ ਹੁੰਦਾ। ਸੋ ਮੋਰਿੰਗਾ ਜੋ ਹੈ ਅਗਰ ਡੇਲੀ ਡਾਈਟ ਵਿੱਚ ਐਡ ਕਰੀਏ ਤਾਂ ਨੈਚੁਰਲੀ ਸਾਨੂੰ ਆਇਰਨ ਮਿਲ ਜਾਂਦਾ ਹੈ। ਨਿੰਬੂ ਦਾ ਰਸ ਵੀ ਸਾਨੂੰ ਨਾਲ ਨਾਲ ਆਪਣੇ ਖਾਣੇ ਵਿੱਚ ਐਡ ਕਰਨਾ ਚਾਹੀਦਾ ਹੈ, ਜੋ ਸਾਡੇ ਐਸਿਡ ਨੂੰ ਬੈਲੈਂਸ ਕਰੇਗਾ, ਔਰ ਵਿਟਾਮਿਨ ਸੀ ਆਇਰਨ ਦੀ ਅਬਜ਼ੌਰਪਸ਼ਨ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਗਰ ਤੁਸੀਂ ਆਇਰਨ ਰਿਚ ਫੂਡ ਖਾ ਰਹੇ ਹੋ ਔਰ ਵਿਟਾਮਿਨ ਸੀ ਨਹੀਂ ਲੈ ਰਹੇ ਹੋ, ਤਾਂ ਜਿਹੜਾ ਵੀ ਤੁਸੀਂ ਆਇਰਨ ਰਿਚ ਫੂਡ ਖਾਇਆ ਹੈ ਉਸ ਤੋਂ ਆਇਰਨ ਤੁਹਾਡੀ ਬਾਡੀ ਅਬਜ਼ੌਰਬ ਕਰ ਨਹੀਂ ਪਾਏਗੀ ਜਾਂ ਪੂਰੇ ਚੰਗੀ ਤਰ੍ਹਾਂ ਅਬਜ਼ੌਰਬ ਨਹੀਂ ਕਰ ਸਕੇਗੀ। ਸੋ ਆਇਰਨ ਰਿਚ ਫੂਡ ਦੀ ਜੇਕਰ ਆਪਾਂ ਗੱਲ ਕਰੀਏ, ਅਨਾਰ ਹੈ, ਚੁਕੰਦਰ ਹੈ, ਪਾਲਕ ਹੈ, ਸੀ ਫੂਡ ਹੈ, ਸੋ ਹੋਰ ਵੀ ਕਈ ਤਰ੍ਹਾਂ ਦੇ ਫੂਡ ਕੈਟਾਗਰੀਜ਼ ਹੁੰਦੀਆਂ। ਮੈਂ ਇੱਕ ਪ੍ਰੋਪਰ ਵੀਡੀਓ ਜ਼ਰੂਰ ਬਣਾਉਂਗੀ ਆਇਰਨ ਰਿਚ ਫੂਡ ਦੇ ਉੱਪਰ। ਫੀਮੇਲਸ ਨੂੰ ਖਾਸ ਤੌਰ ਤੇ ਇਸ ਫੂਡ ਵੱਲ ਧਿਆਨ ਦੇਣਾ ਹੀ ਚਾਹੀਦਾ ਹੈ। ਔਰ ਅਗਰ ਤੁਸੀਂ ਕੋਈ ਸਪਲੀਮੈਂਟ ਲੈ ਰਹੇ ਹੋ ਆਇਰਨ ਦੇ ਲਈ, ਤਾਂ ਤੁਸੀਂ ਇਹ ਜ਼ਰੂਰ ਧਿਆਨ ਦਿਓ, ਕੱਲਾ ਆਇਰਨ ਨਹੀਂ ਖਾਣਾ ਹੈ, ਜਿਸ ਦੇ ਵਿੱਚ ਵਿਟਾਮਿਨ ਸੀ ਐਡ ਹੋਏਗਾ, ਉਹ ਆਇਰਨ ਦੀ ਤੁਸੀਂ ਸਪਲੀਮੈਂਟ ਲੈ ਸਕਦੇ ਹੋ, ਤਾਂ ਕਿ ਜਿਹੜਾ ਆਇਰਨ ਖਾਓ ਉਹ ਬਾਡੀ ਅਬਜ਼ੌਰਬ ਵੀ ਉਸ ਨੂੰ ਕਰ ਸਕੇ। ਬਾਕੀ ਡਾਕਟਰ ਦੀ ਸਲਾਹ ਤੁਸੀਂ ਜ਼ਰੂਰ ਲੈ ਲੈਣੀ ਹੈ, ਜੋ ਮੈਂ ਸ਼ੁਰੂ ਵਿੱਚ ਗੱਲ ਕੀਤੀ ਸੀ ਐਪਲ ਸਾਈਡਰ ਵਿਨੇਗਰ ਦੀ ਵੀ। ਸੋ ਜੇ ਕਿਸੇ ਨੂੰ ਹੈਲਥ ਇਸ਼ੂ ਹੈ, ਅਗਰ ਕਿਸੇ ਨੂੰ ਅਲਸਰ ਦੀ ਪ੍ਰੋਬਲਮ ਹੈ, ਤਾਂ ਉਹ ਉਸ ਨੂੰ ਨਹੀਂ ਖਾਏਗਾ, ਕਿਉਂਕਿ ਐਪਲ ਸਾਈਡਰ ਵਿਨੇਗਰ ਜਿਹੜਾ ਹੈ ਉਹ ਐਸਿਡਿਕ ਹੁੰਦਾ ਹੈ। ਅਲਸਰ ਹੈ ਜਿਹੜਾ, ਅਗਰ ਅੰਦਰ ਕੋਈ ਜ਼ਖਮ ਹੈ ਤਾਂ ਉਸ ਦੇ ਲਈ ਉਹ ਹਾਰਮਫੁਲ ਹੋ ਸਕਦਾ ਹੈ। ਸੋ ਇਸ ਲਈ ਤੁਹਾਨੂੰ ਕੋਈ ਹੈਲਥ ਇਸ਼ੂ ਹੈ ਤਾਂ ਇੱਕ ਵਾਰੀ ਡਾਕਟਰ ਨੂੰ ਕੰਸਰਨ ਤੁਸੀਂ ਜ਼ਰੂਰ ਕਰਨਾ ਹੈ। ਇਹ ਵੀਡੀਓ ਆਪਾਂ ਜਨਰਲ ਬਣਾਉਂਦੇ ਹਾਂ, ਜੋ ਫਿਟ ਨੇ ਉਹਨਾਂ ਦੇ ਲਈ ਬਣਾਉਂਦੇ ਹਾਂ ਕਿ ਜਿਨ੍ਹਾਂ ਨੂੰ ਹੋਰ ਕੋਈ ਹੈਲਥ ਇਸ਼ੂ ਨਹੀਂ ਹੈ, ਸਿਰਫ ਆਇਰਨ ਦੀ ਡੈਫੀਸ਼ੀਐਂਸੀ ਹੈ। ਸੋ ਬਾਲ ਝੜਨ ਦੀ ਆਪਾਂ ਗੱਲ ਕਰ ਰਹੇ ਸੀ, ਤਾਂ ਤੁਸੀਂ ਵਿਟਾਮਿਨ D3 ਤੇ ਫੋਕਸ ਕਰਨਾ ਹੈ, ਆਇਰਨ ਦੀ ਡੈਫੀਸ਼ੀਐਂਸੀ ਤੇ ਫੋਕਸ ਕਰਨਾ ਹੈ, ਵਿਟਾਮਿਨ B12 ਦੀ ਜੋ ਡੈਫੀਸ਼ੀਐਂਸੀ ਦੇ ਉੱਪਰ ਤੁਸੀਂ ਫੋਕਸ ਕਰਨਾ ਹੈ, ਤਾਂ ਤੁਸੀਂ ਦੇਖੋਗੇ ਕਿ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦੇ ਕੰਡੀਸ਼ਨਰ, ਸ਼ੈਂਪੂ ਵਰਤੇ ਬਿਨਾਂ ਹੀ ਆਪਣੇ ਹੇਅਰ ਹੈਲਥ ਅੱਛੀ ਹੁੰਦੀ ਨਜ਼ਰ ਆਏਗੀ, hair fall ਤੁਹਾਡਾ ਠੀਕ ਹੋ ਜਾਏਗਾ। ਔਰ ਸਿਰਫ ਇਹੀ ਨਹੀਂ, ਜਦੋਂ ਅਸੀਂ ਡਾਈਟ ਚੰਗੀ ਕਰ ਲਾਂਗੇ, ਇੰਨਾ ਵਧੀਆ ਫੂਡ ਖਾਵਾਂਗੇ, ਡਾਈਟ ਅੱਛੀ ਲਵਾਂਗੇ, ਤਾਂ ਸਾਡੀ ਓਵਰਆਲ ਬਾਡੀ ਤੇ ਸਾਨੂੰ ਬਹੁਤ ਅੱਛਾ ਇੰਪੈਕਟ ਨਜ਼ਰ ਆਏਗਾ। ਤੁਸੀਂ ਖੁਸ਼ ਵੀ ਰਹਿਣ ਲੱਗ ਜਾਓਗੇ, ਚਿੜਚਿੜਾ ਦੂਰ ਹੋ ਜਾਏਗਾ। ਫੀਮੇਲਸ ਨੇ ਜ਼ਰੂਰ ਫੋਕਸ ਕਰਨਾ ਇਹਨਾਂ ਸਾਰੀਆਂ ਗੱਲਾਂ ਦੇ ਉੱਪਰ। ਹੋਰ ਕਿਹੜੇ ਕਿਹੜੇ ਟੌਪਿਕਸ ਤੇ ਵੀਡੀਓ ਬਣਾਈਏ, ਇਸ ਉੱਪਰ ਤੁਸੀਂ ਕਮੈਂਟ ਵੀ ਸਾਂਝਾ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਸੈਕਸ਼ਨ ਵਿੱਚ ਵੀ ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ, ਜਾਂ ਫਿਰ ਮੇਰੀ ਈਮੇਲ ਆਈਡੀ ਹੈ healthadvicewithharjotkaur@gmail.com, ਇਸ ਉੱਪਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।